ਸਤਿ ਸ਼੍ਰੀ ਅਕਾਲ ਦੋਸਤੋ, ਆਹ ਇੱਕ ਭੈਣ ਦੀ ਵੀਡੀਓ ਸ਼ੇਅਰ ਕਰ ਰਿਹਾ। ਦੇਖਣ ਤੋਂ ਤਾਂ ਪਤਾ ਲੱਗਦਾ ਕਿ ਘਰੋਂ ਬਹੁਤ ਗਰੀਬ ਆ, ਪਰ ਵਾਹਿਗੁਰੂ ਨੇ ਆਵਾਜ਼ ਬਹੁਤ ਸੋਹਣੀ ਦਿੱਤੀ ਹੈ ਇਸ ਨੂੰ। ਅਕਾਲ ਪੁਰਖ ਜੇ ਗਰੀਬੀ ਦਿੰਦਾ ਤੇ ਉਹਨੂੰ ਕਿਸੇ ਨਾ ਕਿਸੇ ਬਖਸ਼ਿਸ਼ ਦੇ ਨਾਲ ਨਿਵਾਜਦਾ ਵੀ ਆ। ਤੇ ਹਾਂ, ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਕਿ ਇਸ ਭੈਣ ਨੂੰ ਇੱਕ ਵਾਰ ਜ਼ਰੂਰ ਸੁਣਿਓ ਤੇ ਸ਼ੇਅਰ ਵੀ ਕਰ ਦਿਓ। ਸ਼ਾਇਦ ਕਿਤੇ ਇਸ ਦੀ ਆਵਾਜ਼ ਦੀ ਕਦਰ ਪੈ ਜੇ ਤੇ ਹੋ ਸਕਦਾ ਹੈ ਕਿ ਇਸ ਭੈਣ ਦਾ ਭਲਾ ਤੁਹਾਡੇ ਹੱਥੋਂ ਹੀ ਹੋਣਾ ਹੋਵੇ। ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਜਿੰਨਾ ਵੀ ਹੋ ਸਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਸਾਡੀ ਕਿਸਮਤ ਦੇ ਸਿਤਾਰੇ ਹਾਲੇ ਧੁੰਦਲੇ ਨੇ, ਰੱਬ ਨੇ ਦਿੱਤੇ ਜੇ ਚਮਕਾ ਫੇਰ ਤੈਨੂੰ ਦੱਸਾਂਗੇ। ਸਾਨੂੰ ਲੱਗਦਾ ਹਾਲੇ ਰਾਸ਼ੀ ਸਾਡੀ ਠੀਕ ਨਹੀਂ, ਮੰਗਲ ਸ਼ੁੱਕਰ ਗਏ ਜਿਹਾ ਫੇਰ ਤੈਨੂੰ ਦੱਸਾਂਗੇ। ਸਾਡੀ ਕਿਸਮਤ ਦੇ ਸਿਤਾਰੇ ਹਾਲੇ ਧੁੰਦਲੇ ਨੇ, ਰੱਬ ਨੇ ਦਿੱਤੇ ਜੇ ਚਮਕਾ ਫੇਰ ਤੈਨੂੰ ਦੱਸਾਂਗੇ। ਬਹਿ ਗਿਆ ਦੁਪਹਿਰੇ ਪੱਠੀ ਕਰਕੇ ਤੂੰ ਫਿੱਟ, ਦੂਰੋਂ ਸਾਡੇ ਘਰ ਨੂੰ ਵੇ 3 ਮੀਲ ਠਾਣਾ। ਕੋਠੇ ਚੜ੍ਹ ਕੇ ਧਿਆਨ ਪੈਂਦਾ ਰੱਖਣਾ, ਇਹਦੋਂ ਚੰਗਾ ਪੀ ਲਿਆ ਤੂੰ ਕਰ ਦਾਰੂ ਠੇਕੇ ਦੀ ਮੰਗਾ ਕੇ ਚੰਨ ਮੱਖਣਾ। ਇਹਦੋਂ ਚੰਗਾ ਪੀ ਲਿਆ ਤੂੰ ਕਰ ਦਾਰੂ ਠੇਕੇ ਦੀ ਮੰਗਾ ਕੇ ਚੰਨ ਮੱਖਣਾ। ਨੀ 250 ਰੁਪਈਆ ਜਾਂਦਾ ਬੋਤਲ ਦਾ ਰੋੜਾ, ਨੀ 400 ਦਾ ਪੈਂਦਾ ਬਿੱਲੋ 40 ਕਿਲੋ ਗੁੜ। ਨੈਕ ਸ਼ੌਕ ਪਾ ਕੇ ਕਿਤੇ ਰੀਝ ਨਾਲ ਕੱਢੀ ਹੋਵੇ, ਨੈਕ ਸ਼ੌਕ ਪਾ ਕੇ ਕਿਤੇ ਰੀਝ ਨਾਲ ਕੱਢੀ ਹੋਵੇ, ਕਸਰਾਂ ਕੋਈ ਨੀ ਬਾਕੀ ਰਹਿੰਦੀਆਂ। 400 ਦਾ ਗੁੜ ਜੱਟੀਏ ਨੀ 40 ਬੋਤਲਾਂ ਡਰਮ ਵਿੱਚ ਪੈਂਦੀਆਂ। 400 ਦਾ ਗੁੜ ਜੱਟੀਏ ਨੀ 40 ਬੋਤਲਾਂ ਡਰਮ ਵਿੱਚ ਪੈਂਦੀਆਂ। ਛੁੱਟੀ ਆ ਸਕੂਲ ਚੋਂ ਕਰਾ ਲਈ ਤੂੰ ਜਵਾਕਾਂ ਦੀ, ਨਿੱਤ ਦੀ ਡਿਊਟੀ ਨਾਲ ਲਾ ਲਈ ਏ ਜਵਾਕਾਂ ਦੀ। ਕੋਈ ਗੇੜੇ ਨਲਕਾ ਤੇ ਕੋਈ ਡਾਹਵੇ ਅੱਗ, ਸਾਰੇ ਪੈਂਦਾ ਏ ਟੱਬਰ ਨੂੰ ਵੇ ਨੱਚਣਾ। ਜੋ ਚੰਗਾ ਪੀ ਲਿਆ ਤੂੰ ਕਰ ਦਾਰੂ ਠੇਕੇ ਦੀ ਮੰਗਾ ਕੇ ਚੰਨ ਮੱਖਣਾ। ਨੀ ਖਰਚਾ ਏ ਸਾਬ ਦਾ ਤੇ ਸਾਈ ਆ ਸਰੂਰ ਨੀ, 150 ਦੇ ਆ ਗਏ ਨੇ ਛੁਹਾਰੇ ਤੇ ਅੰਗੂਰ ਨੀ। 15 ਦੀ ਸੌਂਫ ਆ ਗਈ, 35 ਦੀ ਗਾਚੀ, 15 ਦੀ ਸੌਂਫ ਆ ਗਈ, 35 ਦੀ ਗਾਚੀ, ਬਸ ਲਾਚੀਆਂ 17 ਦੀਆਂ ਰਹਿੰਦੀਆਂ। 400 ਦਾ ਗੁੜ ਜੱਟੀਏ ਨੀ 40 ਬੋਤਲਾਂ ਡਰਮ ਵਿੱਚ ਪੈਂਦੀਆਂ। 400 ਦਾ ਗੁੜ ਜੱਟੀਏ ਨੀ 40 ਬੋਤਲਾਂ ਡਰਮ ਵਿੱਚ ਪੈਂਦੀਆਂ।